Preview. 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 Preview.
ਨਾ।
ਮੇਰਾ ਨਾਂ ਰਜਵੰਤ ਕੌਰ।
ਤੇ ਕੀ ਹੋਇਆ ਕੀ ਸੀ ਤੁਹਾਡੇ ਨਾਲ?
ਮੈਂ ਕੰਮ ਤੋਂ ਆ ਰਹੀ ਸੀ ਤੇ ਮੇਰੇ ਪਿੱਛੇ ਆਏ ਆ।
ਕੌਣ ਆਇਆ ਸੀ?
ਅਮਰ ਮਸੀਹ ਤੇ ਉਹਦੀ ਘਰ ਦੀ ਫਾਰਮੂਲਾ।
ਉਹ ਕੌਣ ਹੈਗੇ ਆ?
ਨੋਵਾ ਗੱਡੀ ਤੇ।
ਅਮਨ ਮਸੀਹ ਕੌਣ?
ਉਹ ਸਾਡੇ ਏਰੀਏ ਦੇ ਹੀ ਆ।
ਹਾਂਜੀ।
12 ਸਾਲ ਤੋਂ ਮੈਨੂੰ ਜਾਣਦੇ ਆ।
ਠੀਕ ਹੈ।
ਮੇਰੇ ਪਹਿਲਾਂ ਰਿਲੇਸ਼ਨ ਸੀ ਉਹਦੇ ਨਾਲ।
ਠੀਕ ਹੈ।
5-6 ਸਾਲ ਤੋਂ ਹੈ ਨਹੀਂ ਆ, ਲੇਕਿਨ ਇਹ ਮੇਰੇ ਮੁੰਡੇ ਨੂੰ, 15 ਸਾਲ ਦਾ ਮੁੰਡਾ ਜਿਹਨੂੰ ਮੇਰੇ ਨਸ਼ੇ ਤੇ ਲਾਇਆ।
ਠੀਕ ਹੈ।
ਇਹਦੇ ਬਰਖਲਾਫ ਨਵੇਂ ਸਾਲ ਤੋਂ ਮੈਂ ਇਹਦੇ ਬਰਖਲਾਫ ਕਮਿਸ਼ਨਰ ਦਫ਼ਤਰ ਕੰਪਲੇਂਟ ਵਗੈਰਾ ਕੀਤੀ।
ਠੀਕ ਹੈ।
ਡੇਢ ਮਹੀਨਾ ਇਹਨਾਂ ਮੈਨੂੰ ਕੈਦ ਰੱਖਿਆ ਫਰਵਰੀ ਤੋਂ।
ਹੂੰ ਹੂੰ
10 ਫਰਵਰੀ ਤੋਂ ਲੈ ਕੇ 19 ਮਾਰਚ ਤੱਕ ਮੈਂ ਇਹਦੇ ਘਰ ਰਹੀ ਹਾਂ।
ਠੀਕ ਹੈ।
ਘਰੋਂ 19 ਮਾਰਚ ਤੇ ਭੱਜੀ ਮੈਂ ਇਹਦੇ ਘਰੋਂ।
ਹੂੰ ਹੂੰ
ਭੱਜ ਕੇ ਮੈਂ ਆਪਣੇ ਨਾਨਕੇ ਸਹੁਰੇ ਚਲ ਗਈ। ਇਹਨੇ ਸਾਰੇ ਕਿਤੇ ਕਹਿ ਦਿੱਤਾ ਕਿ ਕਿਸੇ ਹੋਰ ਨਾਲ ਭੱਜ ਗਈ।
ਠੀਕ ਹੈ। ਤੁਸੀਂ ਵਿਆਹੀ ਸੀ ਉਹਦੇ ਨਾਲ?
ਫਿਰ ਮੈਨੂੰ ਨਹੀਂ, ਮੈਂ ਵਿਆਹ ਨਹੀਂ ਕਰਾਇਆ, ਮੇਰੇ ਨਾਲ ਜ਼ਬਰਦਸਤੀ ਕਰਦਾ ਹੈ।
ਤੁਸੀਂ ਵਿਆਹ ਨਹੀਂ ਕਰਾਇਆ ਸੀ? ਠੀਕ ਹੈ। ਅਗਲਾ ਬੰਦਾ ਵਿਆਹਿਆ ਵਾ?
ਜਿੱਥੇ ਮਰਜ਼ੀ। ਉਹ ਵੀ ਵਿਆਹਿਆ।
ਠੀਕ ਹੈ ਜੀ।
ਡੇਢ ਮਹੀਨਾ ਉਹਨੇ ਮੈਨੂੰ ਆਪਣੇ ਘਰ ਰੱਖਿਆ ਬੰਦੀ ਬਣਾ ਕੇ।
ਠੀਕ ਹੈ।
ਫਿਰ ਉਹਨੇ ਮੈਨੂੰ ਮੇਰੇ ਮਾਰਨ ਦੀ ਕੋਸ਼ਿਸ਼ ਵੀ ਕੀਤੀ।
ਠੀਕ ਹੈ।
ਕਿਹੜੀ ਜਗ੍ਹਾ ਤੇ ਰਹਿੰਦਾ ਜੀ ਉਹ?
ਬਲੇਡ ਉਹ ਵੀ ਧੁੱਪ ਸੜੀ ਦਾ ਹੀ ਹੈ।
ਫਿਰ ਉਹਨੇ ਜਾਨੋਂ ਹਮਲਾ ਕੀਤਾ।
ਨਹੀਂ, ਕੱਲ ਜਿਹੜੇ ਤੁਹਾਡੇ ਉੱਤੇ ਹਮਲਾ ਹੋਇਆ ਕਿਹਨੇ ਕੀਤਾ ਸੀ?
13 ਤਰੀਕ ਤੋਂ ਮੈਂ ਕੰਮ ਤੋਂ ਆ ਰਹੀ ਸੀ, ਉਹ
ਉਹਨਾਂ ਨੇ ਕੀਤਾ, ਦੋਵਾਂ ਜੀਆਂ ਨੇ।
ਹਾਂਜੀ।
ਦੋਨੋਂ ਜੀ ਨੋਵਾ ਗੱਡੀ ਤੇ ਹੀ ਆ ਰਹੇ, ਮੇਰੇ ਪਿੱਛੇ ਪਿੱਛੇ ਆ ਰਹੇ।
ਠੀਕ ਹੈ। ਹਾਂਜੀ ਹਾਂਜੀ।
ਪਿੱਛੇ ਆਏ ਆ, ਫਿਰ ਉਹਨਾਂ ਮੇਰੇ ਤੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ। ਉੱਥੋਂ ਮੈਂ ਬਚ ਕੇ ਫਿਰ ਵਾਪਸ ਆਈ ਦੁਕਾਨਾਂ ਦੇ ਲਾਗੇ।
ਹਾਂਜੀ।
ਉੱਥੇ ਆ ਕੇ ਫਿਰ ਇਹਨੇ ਮੇਰੇ ਤੇ ਗੱਡੀ ਚੜਾਈ ਆ।
ਠੀਕ ਹੈ।
ਫਿਰ ਗੱਡੀ ਤੋਂ ਉਤਰ ਕੇ ਮੈਂ ਗੱਡੀ ਤੋਂ ਮੈਂ ਡਿੱਗ ਗਈ, ਮੇਰੇ ਗੋਡਿਆਂ ਤੇ ਲੱਗੀ, ਮੈਂ ਡਿੱਗ ਗਈ।
ਹੂੰ।
ਫਿਰ ਇਹਨੇ ਉਤਰ ਕੇ ਮੈਨੂੰ ਮਾਰਿਆ, ਪਹਿਲੇ ਵਾਲਾਂ ਤੋਂ ਧੋਇਆ।
ਹਾਂਜੀ।
ਫਿਰ ਇਹਨੇ ਇਹਦੀ ਘਰ ਦੀ ਨਿਕਲੀ ਹੈ, ਫਿਰ ਮੈਂ ਉਹਦੇ ਤੇ, ਫਿਰ ਉਹਨੇ ਮੇਰੇ ਇੱਟਾਂ ਮਾਰਨੀਆਂ ਸ਼ੁਰੂ ਕਰਤੀਆਂ ਇਹਨੇ।
ਹਾਂਜੀ, ਵੀਡੀਓ ਵਿੱਚ ਆ ਰਿਹਾ ਵੀ ਉਹ ਤੁਹਾਨੂੰ ਇੱਟਾਂ ਦੇ ਨਾਲ ਮਾਰ ਰਹੇ।
ਫਿਰ ਉਹਨੇ ਮੈਨੂੰ ਮਾਰਤਾ। ਇਹ ਕਹਿੰਦਾ ਸੀ ਕਿ ਇਹਨੂੰ ਮਾਰ ਦੇ, ਇਹਨੂੰ ਜਾਨੋਂ ਮਾਰ ਦੇ।
ਆਲੇ ਦੁਆਲੇ ਦੇ ਲੋਕਾਂ ਨੇ ਕੋਈ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਬਚਾਇਆ, ਕਿਸੇ ਨੇ ਵੀ ਨਹੀਂ ਬਚਾਇਆ, ਸਭ ਦੇਖ ਹੀ ਰਹੇ।
ਠੀਕ ਹੈ। ਤੁਸੀਂ ਪੁਲਿਸ 'ਚ ਕੰਪਲੇਂਟ ਕੀਤੀ ਇਸ ਗੱਲ ਨੂੰ ਲੈ ਕੇ?
ਕੰਪਲੇਂਟ ਉੱਦਣ ਹੀ ਆਏ ਆ, ਆਪਾਂ ਸਿੱਧਾ ਆਏ ਚੌਂਕੀ ਥਾਣੇ।
ਤੇ ਕੀ ਗੱਲ ਤੁਹਾਡੀ ਕਾਰਵਾਈ ਕਿਉਂ ਨਹੀਂ ਹੁੰਦੀ, ਤੁਹਾਡੀ ਸੁਣਵਾਈ ਕਿਉਂ ਨਹੀਂ ਹੁੰਦੀ?
ਉੱਦਣ ਦਾ ਉੱਦਣ ਦਾ ਕਿਸੇ ਨੇ ਫੜਿਆ ਨਹੀਂ, ਪਤਾ ਨਹੀਂ ਕਿਉਂ, ਨਹੀਂ ਕਰਦੇ ਪਏ।
ਉਹ ਕਹਿੰਦਾ 10 1 ਲੱਖ ਵੀਹ ਚੰਗੀ ਤਰ੍ਹਾਂ ਬਿਆਨ ਦੇ।
ਨਹੀਂ ਤੇ ਜਿਹੜੀ ਵੀਡੀਓ ਸਾਰਿਆਂ ਨੇ ਵੇਖੀ ਹੈ ਕਿ ਕਿਸ ਤਰ੍ਹਾਂ ਮੇਰੇ ਤੇ ਜਾਨਲੇਵਾ ਹਮਲਾ ਹੋਇਆ ਹੈ, ਲੇਕਿਨ ਉਹਨਾਂ ਨੂੰ ਅਜੇ ਤੱਕ ਫੜਿਆ ਨਹੀਂ ਆ।
ਹਾਂਜੀ ਹਾਂਜੀ। ਪੁਲਿਸ ਨੇ ਹਾਲੇ ਤੱਕ ਕੋਈ ਕਾਰਵਾਈ ਨਹੀਂ ਕੀਤੀ?
ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ ਅਜੇ ਤੱਕ।
ਨਹੀਂ ਲੱਗਦਾ ਕੀ ਕਿਉਂ ਨਹੀਂ ਕਰ ਰਹੀ ਕਾਰਵਾਈ?
ਪਤਾ ਨਹੀਂ ਸਰ ਮੈਨੂੰ, ਮੈਂ ਗਰੀਬ ਆ, ਉਹ ਪੈਸੇ ਵਾਲਾ ਜਾਂ ਉਹ ਪੈਸੇ ਚਾੜਦਾ ਜਾਂ ਕੀ ਕਰਦਾ, ਮੈਨੂੰ ਨਹੀਂ ਪਤਾ।
ਉਹ ਬੰਦਾ ਵਿਆਹਿਆ ਵੀ ਆ?
ਵਿਆਹਿਆ, ਉਹਦੇ 4 ਬੱਚੇ।
ਠੀਕ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਹਾਂਜੀ। ਮੇਰੇ ਨਾਲ ਜੋ ਮੈਨੇ ਵੀਡੀਓ 'ਚ ਦੇਖਿਆ ਕਿ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ।
ਕਿੰਨਾ ਟਾਈਮ ਤੁਸੀਂ ਉਹਦੇ ਨਾਲ ਰਿਲੇਸ਼ਨ 'ਚ ਰਹੇ ਜੀ?
ਮੇਰਾ 12 ਸਾਲ ਹੋ ਗਿਆ, 5 ਸਾਲ ਤੋਂ ਮੈਂ ਆਪਣੇ ਘਰ ਆ ਗਈ।
ਠੀਕ ਹੈ।
ਉਦੋਂ ਬਾਅਦ ਵਿੱਚ ਮੈਂ ਉਹਦੇ ਤੋਂ ਪਿੱਛੇ ਹੀ ਹਟੀ ਹਾਂ, ਲੇਕਿਨ ਉਹ ਮੇਰਾ ਖਹਿੜਾ ਨਹੀਂ ਛੱਡਦਾ, ਮੇਰਾ ਪਿੱਛਾ ਕਰਦਾ।
ਠੀਕ ਹੈ। ਹੁਣ ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ ਕੀਤੀ ਗਈ? ਕਿਸ ਕਾਰਨ ਲੱਗਦਾ ਵੀ ਤੁਹਾਡੇ ਉੱਤੇ ਜਾਨਲੇਵਾ ਹਮਲਾ ਕੀਤਾ ਗਿਆ?
ਕਿਉਂਕਿ ਮੈਂ ਪੁਲਿਸ ਕਮਿਸ਼ਨਰ ਦਫ਼ਤਰ ਪੇਸ਼ ਹੋਈ, ਮੇਰੇ ਮੁੰਡੇ ਨੂੰ ਇਹਨੇ ਨਸ਼ਿਆਂ 'ਤੇ ਲਾਇਆ, ਸਾਡੇ ਘਰ ਲੜਾਈ ਪਾਉਂਦਾ, ਮੇਰਾ ਪਿੱਛਾ ਕਰਦਾ।
ਕਿੰਨੇ ਸਾਲ ਦਾ ਬੱਚਾ ਤੁਹਾਡਾ ਜੀ?
17 ਸਾਲ ਦਾ।
ਅੱਛਾ, ਨਸ਼ੇ ਚ ਲਾਇਆ ਇਹਨੂੰ?
ਨਸ਼ੇ 'ਚ ਲਾਇਆ ਉਹਨੇ।
ਠੀਕ।
ਸਾਰੀ CID ਲੈਂਦਾ ਕਿੱਥੇ ਜਾਂਦੇ, ਮੈਨੂੰ ਬਦਨਾਮ ਕਰਦਾ ਪਿੰਡ 'ਚ। ਮੈਂ ਕਮਿਸ਼ਨਰ ਦਫ਼ਤਰ ਕੰਪਲੇਂਟ ਦਿੱਤੀ ਇਸੇ ਕਰਕੇ ਕਿ ਕਿਤੇ ਜਾਊਗੀ, ਕਿਤੇ ਪੇਸ਼ ਹੋਊਗੀ ਤੇ ਮੈਨੂੰ ਮੇਰੇ 'ਤੇ ਪਰਚੇ ਕਰਾਏਗੀ, ਮੈਨੂੰ ਅੰਦਰ ਕਰਾਏਗੀ।
ਠੀਕ। ਹੁਣ ਮੰਗ ਕੀ ਕਰਦੇ ਜੇ?
ਮੇਰੇ ਨਾਲ ਜੋ ਵੀ ਮੇਰੇ ਨਾਲ ਹਾਦਸਾ ਆਇਆ, ਮੇਰਾ ਇਸ ਹਾਦਸੇ ਦੇ ਦੇਖ ਕੇ ਮੇਰੇ ਨਾਲ ਇਨਸਾਫ ਕੀਤਾ ਜਾਏ, ਉਹਨਾਂ ਨੂੰ ਸਜ਼ਾ ਮਿਲੀ ਜਾਏ ਦੋਨਾਂ ਦੋਨਾਂ ਜੀਆਂ ਨੂੰ, ਉਹਦੀ ਘਰ ਦੀ ਨੂੰ ਅਤੇ ਉਹਦੇ ਘਰ ਵਾਲੇ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਕੀ ਮਾਮਲਾ ਸਰ ਇਹਦੇ ਬਾਰੇ?
ਇਹ ਇੱਕ ਲੇਡੀ ਹੈ ਜੀ, ਰਾਜਵੰਤ ਕੌਰ ਹੈਗੀ ਹੈ ਜੀ। ਇਹਦਾ ਇਹਨਾਂ ਨਾਲ ਫੈਮਿਲੀ ਰਿਲੇਸ਼ਨ ਹੀ ਹੈ ਜੀ। ਜਿਹੜੇ ਬੰਦੇ ਲੜੇ ਨੇ ਜੀ, ਅਮਰ ਮਸੀਹ ਹੋਣੀ, ਇਹਨਾਂ ਦੀ ਕਿਸੇ ਗੱਲ ਤੋਂ ਤਕਰਾਰਬਾਜ਼ੀ ਹੋ ਗਈ, ਲੜਾਈ ਝਗੜਾ ਹੋ ਗਿਆ ਜੀ। ਉਸ ਸੰਬੰਧੀ ਅਸੀਂ FIR number 18 ਦਰਜ ਕਰ ਦਿੱਤੀ ਹੈ ਜੀ ਤੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਹੈ, ਉਹ ਅਸੀਂ ਕਰ ਦਿੱਤੀ ਹੈ ਜੀ ਇਹਦੇ ਵਿੱਚ।
ਚਲੋ, ਰਾਜਵੰਤ 12 ਸਾਲ ਤੋਂ ਉਹਨਾਂ ਨਾਲ ਰਿਲੇਸ਼ਨ 'ਚ ਰਹੇ, ਉਹਨਾਂ ਨੇ ਉਹਨਾਂ ਬੱਚੇ ਨੂੰ ਕਹਿੰਦੇ ਮੇਰੇ ਬੱਚੇ ਨੂੰ ਨਸ਼ੇ ਤੇ ਲਗਾਤਾ ਸੀ।
ਚਲੋ ਇਹ ਦੇਖੋ ਜੀ, ਉਹਨਾਂ ਨੇ ਪਾਰਟੀ ਐਲੀਗੇਸ਼ਨ ਲਾ ਰਹੀਆਂ ਨੇ, ਅਸੀਂ ਇਹਨੂੰ ਵੈਰੀਫਾਈ ਕਰ ਰਹੇ ਹਾਂ ਸਾਰੇ ਨੂੰ, ਕੀ ਹੈ ਕੀ ਨਹੀਂ। ਜੋ ਸੱਚਾਈ ਹੋਊ, ਬਿਲਕੁਲ ਲੈ ਕੇ ਆਵਾਂਗੇ ਸਾਹਮਣੇ ਜੀ ਸਾਰਿਆਂ ਨੂੰ।
ਤੇ ਕਿਸੇ ਖਿਲਾਫ ਕੋਈ ਪਰਚਾ ਕੀਤਾ ਗਿਆ ਹਾਲੇ ਤੱਕ?
ਬਿਲਕੁਲ ਜੀ, ਦਰਜ ਕੀਤਾ। ਅਮਰ ਮਸੀਹ ਤੇ ਉਹਦੀ ਘਰਵਾਲੀ ਜਿਹੜੀ ਹੈਗੀ ਆ, ਜਿਹੜੀ ਲੇਡੀਜ਼ ਕੁੱਟ ਰਹੀ ਹੈ ਲੇਡੀਜ਼ ਨੂੰ, ਉਹਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਸੀ।